ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜੁਨ ਕਾਇਆ ਪਲਟ ਕੈ, ਮੂਰਤ ਹਰ ਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ, ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ, ਵਡ ਜੋਧਾ ਬਹੁ ਪਰ ਉਪਕਾਰੀ। ਪੁੱਛਣ ਸਿੱਖ ਅਰਦਾਸ ਕਰ, ਛੇ ਮਹਿਲਾਂ ਤੱਕ ਦਰਸ਼ਨ ਹਾਰੀ। ਅਗੰਮ ਅਗੋਚਰ ਸਤਿਗੁਰੂ ਬੋਲੇ ਮੁਖ ਤੇ ਸੁਨੋ ਸੰਸਾਰੀ। ਕਲਯੁਗ ਪੀੜੀ ਸੋਢੀਆਂ, ਨਿਹਚਲ ਨੀਵ ਅਸਾਰ ਖਿਲਾਰੀ। ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਕਰਤਾਰਪੁਰ ਦੇ ਵਿੱਚ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰ ਰਹੇ ਨੇ। ਇੱਕ ਸਿੱਖ ਜਿਹਦਾ ਨਾਮ ਬਾਲੂ ਸੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸੇਵਾ ਵਿੱਚ ਰਹਿੰਦਾ ਸੀ। ਜਦੋਂ ਘੋੜ ਸਵਾਰੀ ਕਰਕੇ ਮਹਾਰਾਜ ਜੀ ਕਿਤੇ ਜਾਂਦੇ, ਬਾਲੂ ਗੁਰੂ ਜੀ ਦੇ ਘੋੜੇ ਅੱਗੇ ਹੱਸ ਹੱਸ ਕੇ ਦੌੜਿਆ ਜਾਂਦਾ ਸੀ। ਗੁਰੂ ਜੀ ਉਹਦੇ ਇਸ ਕਰਤੱਵ ਨੂੰ ਵੇਖ ਕੇ ਬਹੁਤ ਪ੍ਰਸੰਨ ਸਨ। ਉਹਦਾ ਨਾਮ ਹੀ ਬਾਲੂ ਹਸਨਾ ਪਾ ਦਿੱਤਾ। ਇੱਕ ਦਿਨ ਗੁਰੂ ਜੀ ਨੇ ਉਹਨੂੰ ਆਖਿਆ ਵੀ ਹੁਣ ਤੂੰ ਅੱਜ ਤੋਂ ਬਾਬਾ ਗੁਰਦਿੱਤਾ ਜੀ ਦੀ ਸੇਵਾ ਵਿੱਚ ਰਿਹਾ ਕਰ। ਤਦ ਬਾਲੂ ਹਸਨਾ ਸ਼੍ਰੀ ਗੁਰਦਿੱਤਾ ਜੀ ਦੀ ਸੇਵਾ ਵਿੱਚ ਰਹਿਣ ਲੱਗਾ। ਜਦੋਂ ਬਾਬਾ ਜੀ ਕਦੀ ਘੋੜਸਵਾਰ ਹੋ ਕੇ ਬਾਹਰ ਜਾਂਦੇ, ਬਾਲੂ ਹਸਨਾ ਘੋੜੇ ਅੱਗੇ ਉਸੇ ਤਰ੍ਹਾਂ ਹੀ ਹੱਸਦਾ ਤੇ ਦੌੜਦਾ ਜਾਂਦਾ। ਇੱਕ ਦਿਨ ਬਾਬਾ ਗੁਰਦਿੱਤਾ ਜੀ ਸ਼ਿਕਾਰ ਖੇਡਣ ਗਏ, ਉਹਨਾਂ ਅੱਗੇ ਬਾਲੂ ਹਸਨਾ ਦੌੜਿਆ ਜਾਂਦਾ, ਬਾਕੀ ਸਾਰੇ ਸ਼ਿਕਾਰੀ ਪਿੱਛੇ ਰਹਿ ਗਏ, ਬਾਲੂ ਹਸਨਾ ਹੀ ਨਾਲ ਪਹੁੰਚਿਆ। ਬਾਬਾ ਗੁਰਦਿੱਤਾ ਜੀ ਉਹਦਾ ਪ੍ਰੇਮ ਤੇ ਹਿੰਮਤ ਵੇਖ ਕੇ ਬਹੁਤ ਪ੍ਰਸੰਨ ਹੋਏ, ਉਹਨੂੰ ਸਿੱਧ ਸ਼ਕਤੀ ਦੀ ਬਖਸ਼ਿਸ਼ ਕਰ ਦਿੱਤੀ। ਬਾਲੂ ਹਸਨਾ ਗਿਆਨ ਪ੍ਰਾਪਤ ਕਰਕੇ ਨਿਹਾਲ ਹੋ ਗਿਆ। ਵਾਪਸ ਆਪਣੇ ਡੇਰੇ ਆਣ ਕੇ ਜਦੋਂ ਇਹ ਸਾਰੇ ਪ੍ਰਸੰਗ ਦਾ ਗੁਰੂ ਜੀ ਨੂੰ ਪਤਾ ਲੱਗਾ, ਆਪ ਜੀ ਨੇ ਬਾਲੂ ਹਸਨੇ ਨੂੰ ਆਖਿਆ, ਹੁਣ ਤੇਰਾ ਜਨਮ ਮਰਨ ਦਾ ਚੱਕਰ ਕੱਟਿਆ ਗਿਆ ਹੈ, ਆਪਣੇ ਡੇਰੇ ਚਲੇ ਜਾਓ ਅਤੇ ਸਤਨਾਮ ਦਾ ਸਿਮਰਨ ਕਰਕੇ ਜੀਵਨ ਬਤੀਤ ਕਰੋ। ਇੱਕ ਦਿਨ ਗੁਰੂ ਜੀ ਦਾ ਦੀਵਾਨ ਲੱਗਾ ਹੋਇਆ ਸੀ। ਪੈਂਦੇ ਖਾਂ ਨੇ ਆਣ ਕੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ, ਆਖਿਆ, ਮਹਾਰਾਜ ਜੀ, ਮੇਰੇ ਘਰ ਆਪ ਜੀ ਦੀ ਬਖਸ਼ਿਸ਼ ਨਾਲ ਪੁੱਤਰ ਪੈਦਾ ਹੋਇਆ ਜੀ, ਆਪ ਜੀ ਉਹਦਾ ਨਾਮ ਰੱਖੋ। ਗੁਰੂ ਜੀ ਹੱਸ ਕੇ ਆਂਦੇ, ਪੈਂਦੇ ਖਾਂ, ਤੇਰੇ ਪੁੱਤਰ ਦਾ ਨਾਮ ਸੈਦੇ ਖਾਂ ਠੀਕ ਹੈ, ਜੋ ਤੇਰੇ ਪੁੱਤਰ ਦਾ ਨਾਮ ਸੈਦੇ ਖਾਂ ਰੱਖ ਦਿੰਨੇ ਆ। ਪੈਂਦੇ ਖਾਂ ਨੇ ਇਹ ਸੁਣ ਕੇ ਬੜਾ ਪ੍ਰਸੰਨ ਹੋਇਆ ਤੇ ਪੁੱਤਰ ਦਾ ਨਾਂ ਮਹਾਰਾਜ ਜੀ ਦੇ ਬਚਨਾਂ ਕਰਕੇ ਸੈਦੇ ਖਾਂ ਰੱਖ ਦਿੱਤਾ। ਕੁਝ ਸਮਾਂ ਪਾ ਕੇ ਪੈਂਦੇ ਖਾਂ ਦੀ ਲੜਕੀ ਜਵਾਨ ਹੋ ਗਈ। ਉਸ ਵਾਸਤੇ ਪਿੰਡ ਛੋਟੇ ਮੀਰ ਇੱਕ ਪਠਾਨ ਦਾ ਲੜਕਾ, ਜਿਹਦਾ ਨਾਮ ਹੈ ਅਸਮਾਨ ਖਾਂ ਸੀ, ਉਹਨੂੰ ਵੇਖਿਆ, ਇਹ ਲੜਕਾ ਬਾਦਸ਼ਾਹ ਦਾ ਇੱਕ ਨੌਕਰ ਹੈ। ਇਹਦੀ ਜਿਸਮਾਨੀ ਡੀਲ ਡਾਲ ਬਹੁਤ ਸੁੰਦਰ ਸੀ। ਪੈਂਦੇ ਖਾਂ ਨੇ ਉਸ ਨਾਲ ਆਪਣੀ ਲੜਕੀ ਦਾ ਨਿਕਾਹ ਕਰਕੇ ਉਹਨੂੰ ਆਪਣੇ ਪਾਸ ਘਰ ਹੀ ਰੱਖ ਲਿਆ। ਜਿਹੜੀ ਕੋਈ ਚੰਗੀ ਚੀਜ਼ ਗੁਰੂ ਜੀ ਪੈਂਦੇ ਖਾਂ ਨੂੰ ਖੁਸ਼ ਹੋ ਕੇ ਬਖਸ਼ਿਸ਼ ਕਰਦੇ, ਉਹੀ ਪੈਂਦੇ ਖਾਂ ਆਪਣੇ ਜਵਾਈ ਅਸਮਾਨ ਖਾਂ ਨੂੰ ਦੇ ਦਿੰਦਾ ਅਤੇ ਉਹਨੂੰ ਖੁਸ਼ ਰੱਖਦਾ। ਭਾਈ ਲਾਲ ਚੰਦ ਨੇ ਆਪਣੀ ਇਸਤਰੀ ਨਾਲ ਸਲਾਹ ਕੀਤੀ ਵੀ ਮਾਘ ਮਹੀਨਾ ਚੜ੍ਹ ਪਿਆ, ਲੜਕੀ ਦਾ ਵਿਆਹ ਛੇਤੀ ਹੀ ਨਿਯਤ ਕਰ ਦੇਣਾ ਚਾਹੀਦਾ। ਉਪਰੰਤ ਦੋਵਾਂ ਨੇ ਸਲਾਹ ਕਰਕੇ ਫੱਗਣ ਦੀ ਨੌਮੀ ਦਾ ਵਿਆਹ ਨਿਯਤ ਕਰਕੇ ਗੁਰੂ ਜੀ ਨੂੰ ਚਿੱਠੀ ਲਿਖ ਕੇ ਭੇਜ ਦਿੱਤੀ। ਗੁਰੂ ਜੀ ਨੇ ਵਿਆਹ ਦੀ ਤਰੀਕ ਦੀਆਂ ਚਿੱਠੀਆਂ ਗੋਇੰਦਵਾਲ, ਖਡੂਰ ਸਾਹਿਬ ਹੋਰ ਸਿੱਖਾਂ ਅਤੇ ਸੰਬੰਧੀਆਂ ਨੂੰ ਭੇਜ ਦਿੱਤੀਆਂ ਅਤੇ ਆਪ ਵਿਆਹ ਦੀ ਤਿਆਰੀ ਕਰਨ ਲੱਗ ਪਏ। ਵਿਆਹ ਦੇ ਨੇੜੇ ਸਾਰਾ ਮੇਲ ਆਣ ਇਕੱਠਾ ਹੋਇਆ। ਗੁਰੂ ਜੀ ਦਾ ਸਹੁਰਾ ਆਪਣੇ ਦੋਹਤਰੇ ਦੇ ਵਿਆਹ ਵਾਸਤੇ ਬਹੁਤ ਕੁਛ ਲੈ ਕੇ ਮੇਲ ਆਏ। ਬੀਬੀ ਵੀਰੋ ਵੀ ਆਪਣੇ ਛੋਟੇ ਭਾਈ ਦੇ ਵਿਆਹ ਦੀਆਂ ਖੁਸ਼ੀਆਂ ਵੇਖਣ ਵਾਸਤੇ ਆ ਗਈ। ਚੌਧਰੀ ਜੋਧ ਰਾਏ, ਭਾਈ ਸਾਧੂ, ਭਾਈ ਰੂਪਾ ਵੀ ਅਨੇਕ ਪ੍ਰਕਾਰ ਦੀਆਂ ਭੇਟਾਂ ਲੈ ਕੇ ਹਾਜ਼ਰ ਹੋਏ। ਹੋਰ ਵੀ ਬੇਅੰਤ ਸਿੱਖ ਸੰਗਤਾਂ ਅਤੇ ਯੋਧਿਆਂ ਦਾ ਮੇਲ ਇਕੱਠਾ ਹੋ ਗਿਆ। ਬਹੁਤ ਰੌਣਕਾਂ ਲੱਗ ਗਈਆਂ। ਰਾਤ ਦਿਨ ਮੰਗਲਾਚਾਰ ਖੁਸ਼ੀਆਂ ਹੋਣ ਲੱਗੀਆਂ।
ਗੁਰੂ ਜੀ ਦਾ ਅਤੁੱਟ ਲੰਗਰ ਚੱਲਦਾ, ਸਭ ਨੂੰ ਸਤਿਕਾਰ ਨਾਲ ਛਕਾਇਆ ਅਤੇ ਵਿਸਰਾਮ ਕਰਾਇਆ ਜਾਂਦਾ। ਵਿਆਹ ਦਾ ਦਿਨ ਆ ਗਿਆ। ਜੰਜ ਬੜੀ ਸੱਜ ਧੱਜ ਨਾਲ ਤਿਆਰ ਹੋ ਕੇ ਵਾਜਿਆਂ ਗਾਜਿਆਂ ਨਾਲ ਚੜ੍ਹ ਕੇ ਸ਼੍ਰੀ ਲਾਲ ਚੰਦ ਦੇ ਘਰ ਪਹੁੰਚ ਗਈ। ਭਾਈ ਲਾਲ ਚੰਦ ਨੇ ਜੰਜ ਦੀ ਬਹੁਤ ਸੇਵਾ ਕੀਤੀ। ਦੂਜੇ ਦਿਨ ਅੰਮ੍ਰਿਤ ਵੇਲੇ ਆਸਾ ਦੀ ਵਾਰ ਦੇ ਕੀਰਤਨ ਉਪਰੰਤ ਗੁਰੂ ਜੀ ਰੀਤੀ ਅਨੁਸਾਰ ਲਾਵਾਂ ਹੋ ਗਈਆਂ। ਗੁਰੂ ਰੀਤੀ ਅਨੁਸਾਰ ਲਾਵਾਂ ਹੋ ਗਈਆਂ। ਗੁਰੂ ਜੀ ਨੇ ਗਰੀਬ ਗੁਰਬੇ ਨੂੰ ਬਹੁਤ ਧਨ ਵੰਡਿਆ। ਲਾਲ ਚੰਦ ਜੀ ਨੇ ਤਿੰਨ ਦਿਨ ਜੰਜ ਰੱਖ ਕੇ ਬਹੁਤ ਸੇਵਾ ਕੀਤੀ। ਚੌਥੇ ਦਿਨ ਆਪਣੀ ਸੁਪੁੱਤਰੀ ਸ੍ਰੀ ਗੂਜਰੀ ਜੀ ਦੀ ਡੋਲੀ ਵਾਜਿਆਂ ਗਾਜਿਆਂ ਨਾਲ ਵਿਦਿਆ ਕਰਤੀ। ਘਰ ਆਣ ਕੇ ਗੁਰੂ ਜੀ ਨੇ ਤੀਜੇ ਦਿਨ ਮੇਲ ਸੰਬੰਧੀ ਆਦਿਕਾਂ ਨੂੰ ਯਥਾਯੋਗ ਸਨਮਾਨ ਦੇ ਕੇ ਵਿਦਿਆ ਕੀਤਾ। ਸੰਮਤ ਸੋਲਾਂ ਸੌ ਉਨਾਨਵੇਂ ਫੱਗਣ ਦੀ ਨੌਵੀਂ, ਇਤਿਹਾਸ ਵਿੱਚ ਪੰਦਰਾਂ ਅੱਸੂ ਵਦੀ ਪੰਜ ਨੂੰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਵਿਆਹ ਹੋਇਆ ਲਿਖਿਆ। ਕਰਤਾਰਪੁਰ ਨਿਵਾਸ ਕੀਤਿਆਂ ਗੁਰੂ ਜੀ ਨੂੰ ਛੇ ਮਹੀਨੇ ਬੀਤ ਗਏ। ਦੀਪਮਾਲਾ ਦਾ ਮੇਲਾ ਆ ਗਿਆ। ਦੂਰ ਦੂਰ ਤੋਂ ਬਹੁਤ ਸਿੱਖ ਸੰਗਤਾਂ ਗੁਰੂ ਜੀ ਦੇ ਦਰਸ਼ਨ ਕਰਕੇ ਆਪਣੀ ਮਨੋਕਾਮਨਾ ਪੂਰੀਆਂ ਕਰਨ ਵਾਸਤੇ ਆਈਆਂ। ਮੇਲੇ ਦੀਆਂ ਬੜੀਆਂ ਰੌਣਕਾਂ ਕਰਤਾਰਪੁਰ ਵਿੱਚ ਲੱਗੀਆਂ। ਗੁਰੂ ਜੀ ਦੇ ਦੋ ਵੇਲੇ ਦੀਵਾਨ ਸਜਦੇ, ਅਤੁੱਟ ਲੰਗਰ ਵਰਤਦਾ। ਢਾਕੇ ਬੰਗਾਲ ਅਤੇ ਦੱਖਣ ਪੱਛਮ ਦੀਆਂ ਸਿੱਖ ਸੰਗਤਾਂ ਆਪ ਜੀ ਵਾਸਤੇ ਬੜੀਆਂ ਕੀਮਤੀ ਅਨਮੋਲ ਚੀਜ਼ਾਂ, ਘੋੜੇ, ਸ਼ਸਤਰ, ਬਸਤਰ ਆਦਿਕ ਲੈ ਕੇ ਹਾਜ਼ਰ ਹੁੰਦੀਆਂ। ਜਿਹੜਾ ਦੂਰ ਰਸਤਾ ਹੋਣ ਕਰਕੇ ਗੁਰੂ ਜੀ ਪਾਸ ਪਹੁੰਚ ਨਾ ਸਕਦਾ, ਆਪਣੇ ਘਰ ਹੀ ਇਕੱਠੇ ਹੋ ਕੇ ਕੜਾਹ ਪ੍ਰਸ਼ਾਦ ਦੀ ਦੇਗ ਕਰਕੇ ਗੁਰੂ ਜੀ ਅੱਗੇ ਆਪਣੀ ਮਨੋਕਾਮਨਾ ਪੂਰੀ ਹੋਣ ਦੀ ਅਰਦਾਸਾਂ ਕਰਕੇ ਪ੍ਰਸ਼ਾਦ ਵਰਤਾ ਦਿੰਦਾ। ਉਪਰੰਤ ਵਿਸਾਖੀ ਦਾ ਮੇਲਾ ਨੇੜੇ ਆ ਗਿਆ। ਸੰਗਤਾਂ ਚੌਂ ਦਿਸ਼ਾ ਤੋਂ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਬਹੁਤ ਆਈਆਂ। ਬੜੀਆਂ ਅਜਾਇਬ ਵਸਤੂਆਂ ਲਿਆ ਕੇ ਭੇਟਾ ਕੀਤੀਆਂ। ਜਿਸ ਦਿਨ ਵਿਸਾਖ ਮਹੀਨੇ ਦੀ ਸੰਗਰਾਂਦ ਆਈ, ਉਸ ਦਿਨ ਸੰਗਤਾਂ ਨੇ ਬਹੁਤ ਡੇਰੇ ਕਰਤਾਰਪੁਰ ਵਿੱਚ ਲੱਗ ਗਏ। ਪਿੰਡ ਦੇ ਚਾਰ ਚੁਫੇਰੇ ਸੰਗਤਾਂ ਦੀ ਬਹੁਤ ਭੀੜ ਲੱਗ ਗਈ। ਆਈਆਂ ਸੰਗਤਾਂ ਨੂੰ ਦਰਸ਼ਨ ਦੇਣ ਵਾਸਤੇ ਗੁਰੂ ਜੀ ਨੇ ਖੁੱਲ੍ਹੇ ਥਾਂ ਦੀਵਾਨ ਲਾ ਕੇ ਬਿਰਾਜਮਾਨ ਹੋ ਗਏ। ਸੰਗਤਾਂ ਅਨੇਕ ਪ੍ਰਕਾਰ ਦੀਆਂ ਭੇਟਾਂ ਅਰਪਣ ਕਰਦੀਆਂ, ਮੇਵੜਾ ਅਰਦਾਸਾਂ ਕਰਦਾ ਕਿ ਸਿੱਖਾਂ ਦੀ ਮਨੋਕਾਮਨਾ ਪੂਰੀ ਹੋਵੇ। ਤਦ ਇੱਕ ਬਦਖਸ਼ਾਂ ਦੇ ਰਹਿਣ ਵਾਲਾ ਸੌਦਾਗਰ ਆਇਆ। ਉਹ ਬੜਾ ਧਨਾਢ ਸੀ। ਉਹਨੇ ਆਪਣੀ ਲੱਖਾਂ ਰੁਪਏ ਦੀ ਦਸਵੰਧ ਦੇ ਰੁਪਈਆਂ ਦਾ ਇੱਕ ਵਧੀਆ ਤੇਜ਼ ਘੋੜਾ, ਇੱਕ ਸੁੰਦਰ ਬਹੁਮੁੱਲੀ ਪੋਸ਼ਾਕਾ, ਇੱਕ ਹੰਸ ਵਰਗਾ ਚਿੱਟਾ ਬਾਜ, ਇੱਕ ਦੋ ਧਾਰਾ ਫੌਲਾਦੀ ਖੰਡਾ, ਇੱਕ ਜਰੀ ਨਾਲ ਜੜੀ ਹੋਈ ਕਲਗੀ, ਇੱਕ ਬਹੁਤ ਸੁੰਦਰ ਢਾਲ ਦੂਜੇ ਦੇਸ਼ਾਂ ਤੋਂ ਖਰੀਦ ਕੇ ਗੁਰੂ ਜੀ ਵਾਸਤੇ ਲੈ ਕੇ ਆਇਆ। ਗੁਰੂ ਜੀ ਦੇ ਹਜ਼ੂਰ ਖੜਾ ਹੋ ਗਿਆ। ਗੁਰੂ ਜੀ ਨੇ ਕਿਰਪਾ ਦ੍ਰਿਸ਼ਟੀ ਕਰਕੇ ਪੁੱਛਿਆ ਕਿ ਤੂੰ ਕਿਸ ਦੇਸ਼ ਤੋਂ ਆਇਆ, ਤੇਰੀ ਕਿਹੜੀ ਕਾਮਨਾ ਹੈ? ਸੌਦਾਗਰ ਨੇ ਆਖਿਆ, ਮਹਾਰਾਜ, ਆਪ ਸਭ ਕੁਝ ਜਾਣਦੇ ਹੋ, ਪਰ ਫਿਰ ਵੀ ਮੈਂ ਆਪ ਜੀ ਦੇ ਹੁਕਮ ਦੀ ਪਾਲਣਾ ਕਰਨ ਵਾਸਤੇ ਦੱਸਦਾ ਕਿ ਮੈਂ ਬਦਖਸ਼ਾਂ ਦੇਸ਼ ਦੇ ਰਹਿਣ ਵਾਲਾ, ਮੇਰਾ ਦੇਸ਼ਾਂ ਵਿਦੇਸ਼ਾਂ ਵਿੱਚ ਕਾਰੋਬਾਰ ਹੈ। ਇਸ ਕਾਰੋਬਾਰ ਵਿੱਚ ਮੈਨੂੰ ਬਹੁਤ ਲਾਭ ਹੁੰਦਾ ਰਿਹਾ। ਉਹਦੀ ਕਮਾਈ ਦਾ ਦਸਵੰਧ ਕੱਢ ਕੇ ਮੈਂ ਵੱਖਰਾ ਇਕੱਠਾ ਕਰਦਾ ਰਿਹਾ ਹਾਂ ਅਤੇ ਜਦੋਂ ਮੇਰਾ ਕੋਈ ਕੰਮ ਅਟਕ ਜਾਂਦਾ ਸੀ, ਮੈਂ ਕੁਝ ਮਨੌਤ ਲੈਂਦਾ ਸੀ, ਉੱਥੇ ਆਪ ਮੇਰੀ ਸਹਾਇਤਾ ਕਰ ਦਿੰਦੇ ਸੀ। ਉਹ ਮਨੌਤ ਦਾ ਧਨ ਵੀ ਮੈਂ ਦਸਵੰਧ ਦੇ ਨਾਲ ਰੱਖਦਾ ਰਿਹਾ। ਜਦੋਂ ਮੇਰੇ ਪਾਸ ਬਹੁਤ ਧਨ ਇਕੱਠਾ ਹੋ ਗਿਆ, ਮੈਂ ਪ੍ਰਣ ਕਰ ਲਿਆ ਕਿ ਜਦੋਂ ਮੈਂ ਆਪ ਜੀ ਦੇ ਦਰਸ਼ਨ ਕਰਾਂਗਾ, ਇਹ ਧਨ ਗੁਰੂ ਜੀ ਦੀ ਭੇਟਾ ਕਰਾਂਗਾ। ਮਹਾਰਾਜ ਜੀ, ਬਹੁਤ ਸਮਾਂ ਇਸ ਤਰ੍ਹਾਂ ਬੀਤ ਗਿਆ। ਮੈਨੂੰ ਇੱਕ ਫਕੀਰ ਮਿਲਿਆ ਜਿਹੜਾ ਤੁਹਾਡੇ ਸੁਭਾਅ ਨੂੰ ਚੰਗੀ ਤਰ੍ਹਾਂ ਜਾਣਦਾ ਸੀ ਕਿ ਆਪ ਸ਼ਾਸਤਰ ਧਾਰਨ ਕਰਦੇ ਹੋ, ਯੁੱਧ ਕਰਦੇ ਹੋ, ਸੁੰਦਰ ਘੋੜੇ ਦੀ ਸਵਾਰੀ ਕਰਨ ਦੇ ਪਿਆਰੇ ਹੋ, ਮਨ ਭਾਉਂਦਾ ਸ਼ਿਕਾਰ ਖੇਡਦੇ ਹੋ, ਰਾਜਿਆਂ ਮਹਾਰਾਜਿਆਂ ਵਾਂਗੂ ਰਹਿੰਦੇ ਹੋ। ਜਿਹੜਾ ਸਿੱਖ ਘੋੜੇ ਸ਼ਾਸਤਰ ਲੈ ਕੇ ਗੁਰੂ ਜੀ ਦੇ ਅਰਪਣ ਕਰਦਾ, ਗੁਰੂ ਜੀ ਉਸ ਉੱਤੇ ਬਹੁਤ ਖੁਸ਼ੀ ਕਰਦੇ ਨੇ। ਉਸ ਫਕੀਰ ਤੋਂ ਮੈਂ ਇਹ ਗੱਲ ਸੁਣ ਕੇ ਇਹ ਸਾਰੀਆਂ ਵਸਤੂਆਂ ਦੇਸਾਂ ਪਰਦੇਸਾਂ ਤੋਂ ਮੰਗਵਾ ਕੇ ਆਪ ਜੀ ਦੀ ਪ੍ਰਸੰਨਤਾ ਲੈਣ ਵਾਸਤੇ ਬੜੇ ਯਤਨ ਨਾਲ ਲਿਆ ਕੇ ਭੇਟਾ ਕੀਤੀਆਂ। ਇਹਨਾਂ ਵਸਤੂਆਂ ਦੇ ਖਰੀਦਣ ਉਪਰੰਤ ਜਿਹੜਾ ਮੇਰੇ ਦਸਵੰਧ ਦਾ ਧਨ ਬਚ ਗਿਆ ਸੀ, ਉਹ ਆਪ ਜੀ ਦੇ ਹਾਜ਼ਰ ਹੈ।
ਪ੍ਰਵਾਨ ਕਰਕੇ ਖੁਸ਼ੀਆਂ ਬਖਸ਼ੋ, ਆਪ ਦਾਸਾਂ ਦੀ ਸਦਾ ਲਾਜ ਰੱਖਦੇ ਹੋ। ਤੇ ਮਹਾਰਾਜ ਜੀ ਨੇ ਸਿੱਖ ਨੂੰ ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣ ਦਾ ਉਪਦੇਸ਼ ਕੀਤਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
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 ਸਤਿਨਾਮ
ਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਮਹਾਰਾਜ ਜੀ ਦੇ ਸਤਿਨਾਮ ਦਾ ਸਿਮਰਨ ਕਰਨਾ, ਧਰਮ ਦੀ ਕਿਰਤ ਕਰਨੀ, ਨਾਮ ਜਪਣਾ। ਜਦੋਂ ਸਦਾਗਰ ਗੁਰੂ ਜੀ ਦੀ ਪ੍ਰਸੰਨਤਾ ਤੇ ਖੁਸ਼ੀਆਂ ਲੈ ਕੇ ਚਲਾ ਗਿਆ, ਗੁਰੂ ਜੀ ਨੇ ਉਹਦਾ ਚਿੱਟਾ ਬਾਜ ਸ੍ਰੀ ਗੁਰਦਿੱਤਾ ਜੀ ਨੂੰ ਦਿੱਤਾ। ਘੋੜਾ, ਕਿਰਪਾਨ ਅਤੇ ਪਿਸ਼ਾਕਾ ਪੈਂਦੇ ਖਾਂ ਨੂੰ ਬਖਸ਼ ਕੇ ਆਖਿਆ, ਜਦੋਂ ਤੂੰ ਸਾਡੇ ਪਾਸ ਆਇਆ ਕਰੇਂਗਾ, ਇਹ ਪਿਸ਼ਾਕਾ ਖੜਗ ਪਹਿਨ ਕੇ ਆਇਆ ਕਰੀਂ, ਤਲਵਾਰ ਪਹਿਨ ਕੇ ਆਇਆ ਕਰੀਂ। ਪੈਂਦੇ ਖਾਂ ਇਹ ਅਨਮੋਲ ਚੀਜ਼ਾਂ ਲੈ ਕੇ ਬੜਾ ਖੁਸ਼ ਹੋਇਆ, ਪਰ ਇਸ ਖੁਸ਼ੀ ਦੇ ਨਾਲ ਪੈਂਦੇ ਖਾਂ ਦੇ ਮਨ ਵਿੱਚ ਹੰਕਾਰ ਹੋ ਗਿਆ ਕਿ ਗੁਰੂ ਜੀ ਨੇ ਮੇਰੀ ਬਹਾਦਰੀ ਅਤੇ ਬਲਵਾਨ ਹੋਣ ਦੇ ਕਾਰਨ ਇਹ ਚੀਜ਼ਾਂ ਮੈਨੂੰ ਬਖਸ਼ੀਆਂ ਨੇ, ਇਸ ਵਾਸਤੇ ਆਪਣੇ ਪੁੱਤਰਾਂ ਨੂੰ ਛੱਡ ਕੇ ਮੈਨੂੰ ਇਹ ਵਸਤੂਆਂ ਖੁਸ਼ ਕਰਨ ਵਾਸਤੇ ਦਿੱਤੀਆਂ ਨੇ। ਉਪਰੰਤ ਜਦੋਂ ਇਹ ਅਜਾਇਬ ਵਸਤੂਆਂ ਪੈਂਦੇ ਖਾਂ ਲੈ ਕੇ ਘਰ ਗਿਆ ਤਾਂ ਇਹਨਾਂ ਨੂੰ ਵੇਖ ਕੇ ਉਹਦੇ ਜਵਾਈ ਉਸਮਾਨ ਖਾਂ ਨੇ ਆਖਿਆ, ਖਾਂ ਜੀ, ਇਹ ਪੋਸ਼ਾਕਾ, ਘੋੜਾ, ਤਲਵਾਰ ਮੈਨੂੰ ਦੇ ਦਿਓ, ਇਹ ਮੇਰੇ ਜੋਗੇ ਨੇ। ਪੈਂਦੇ ਖਾਂ ਨੇ ਆਖਿਆ, ਗੁਰੂ ਜੀ ਪਾਸ ਜਾਣ ਸਮੇਂ ਇਹ ਪੁਸ਼ਾਕ ਅਤੇ ਤਲਵਾਰ ਪਹਿਨ ਕੇ ਅਤੇ ਇਸ ਘੋੜੇ ਉੱਤੇ ਚੜ੍ਹ ਕੇ ਜਾਣਾ ਮੇਰੇ ਲਈ ਜ਼ਰੂਰੀ ਹੈ।
ਗੁਰੂ ਜੀ ਦਾ ਹੁਕਮ ਹੈ, ਉਹ ਜਿਹੜਾ ਉਹਦੀ ਉਲੰਘਣਾ ਕਰਨੀ ਇਹ ਮੇਰੇ ਲਈ ਠੀਕ ਨਹੀਂ। ਪੈਂਦੇ ਖਾਂ ਦੀ ਇਸ ਗੱਲ ਤੋਂ ਅਸਮਾਨ ਖਾਂ ਗੁੱਸੇ ਹੋ ਗਿਆ, ਕਹਿਣ ਲੱਗਾ, ਜੇਕਰ ਮੈਨੂੰ ਇਹ ਚੀਜ਼ਾਂ ਨਾ ਦਿਓਗੇ ਮੈਂ ਫਕੀਰ ਬਣ ਕੇ ਮਰ ਜਾਵਾਂਗਾ। ਅਸਮਾਨ ਖਾਂ ਦੀਆਂ ਐਸੀਆਂ ਧਮਕੀ ਦੀਆਂ ਗੱਲਾਂ ਸੁਣ ਕੇ ਪੈਂਦੇ ਖਾਂ ਦੀ ਇਸਤਰੀ ਉਹਦੇ ਲੜਕੇ ਨੇ ਉਹਨੂੰ ਆਖਿਆ, ਜੇ ਜਵਾਈ ਨੂੰ ਗੁੱਸੇ ਕਰਨਾ ਠੀਕ ਨਹੀਂ। ਉਹਨੇ ਅਸਮਾਨ ਖਾਂ ਨੂੰ ਸਮਝਾਇਆ ਕਿ ਗੁਰੂ ਜੀ ਦੇ ਹੁਕਮ ਦੀ ਪਾਲਣਾ ਸਾਡੀ ਰੋਜੀ ਰੋਟੀ ਬਣੀ ਹੋਈ ਹੈ ਤੇ ਜੋ ਅਜ਼ਾਇਬ ਚੀਜ਼ਾਂ ਉਹਨਾਂ ਦੇ ਸਿੱਖਾਂ ਦੇਸਾਂ ਪਰਦੇਸਾਂ ਤੋਂ ਲਿਆ ਕੇ ਉਹਨਾਂ ਦੇ ਸਿੱਖ ਭੇਟਾ ਕਰਦੇ ਨੇ, ਉਹ ਆਪਣੇ ਪੁੱਤਰਾਂ ਨੂੰ ਨਹੀਂ ਦਿੰਦੇ, ਪਰ ਮੈਨੂੰ ਦੇ ਦਿੰਦੇ ਨੇ। ਸਾਰੇ ਸਿੱਖ ਸੇਵਕਾਂ ਤੇ ਯੋਧਿਆਂ ਤੋਂ ਵੱਧ ਮੇਰਾ ਮਾਣ ਕਰਦੇ ਨੇ। ਇਹ ਚੀਜ਼ਾਂ ਲੈਣ ਵਾਸਤੇ ਤੂੰ ਜਿੱਦ ਨਾ ਕਰ, ਮੈਂ ਤੈਨੂੰ ਹੋਰ ਚੰਗੀਆਂ ਚੀਜ਼ਾਂ ਗੁਰੂ ਜੀ ਪਾਸੋਂ ਲੈ ਦਿਆਂਗਾ। ਪਰ ਅਸਮਾਨ ਖਾਂ ਨੇ ਉਹਦੀ ਕੋਈ ਗੱਲ ਨਾ ਮੰਨੀ, ਘਰ ਵਿੱਚ ਕਲੇਸ਼ ਪਾ ਕੇ ਬਹਿ ਗਿਆ। ਉਹਦੀ ਜਿੱਦ ਅਤੇ ਕਲੇਸ਼ ਨੂੰ ਵੇਖ ਕੇ ਪੈਂਦੇ ਖਾਨ ਦੀ ਇਸਤਰੀ ਨੇ ਕਿੱਲੀ ਨਾਲ ਟੰਗੀ ਹੋਈ ਪੁਸ਼ਾਕ ਅਤੇ ਤਲਵਾਰ ਫੜ ਕੇ ਅਸਮਾਨ ਖਾਨ ਨੂੰ ਦੇ ਦਿੱਤੀ। ਅਸਮਾਨ ਖਾਂ ਖੁਸ਼ ਹੋ ਗਿਆ, ਪਰ ਇਸ ਗੱਲ ਨਾਲ ਪੈਂਦੇ ਖਾਂ ਬਹੁਤ ਦੁਖੀ ਹੋਇਆ ਕਿ ਹੁਣ ਗੁਰੂ ਜੀ ਨੂੰ ਜਾ ਕੇ ਕੀ ਆਖਾਂਗਾ। ਇਸ ਚਿੰਤਾ ਵਿੱਚ ਪੈਂਦੇ ਖਾਂ ਨੇ ਅੰਨ ਪਾਣੀ ਵੀ ਖਾਣਾ ਛੱਡ ਦਿੱਤਾ। ਉਧਰ ਅਸਮਾਨ ਖਾਂ ਪੁਸ਼ਾਕ ਤਲਵਾਰ ਪਹਿਨ ਕੇ ਅਤੇ ਘੋੜੇ ਦੀ ਸਵਾਰੀ ਕਰਕੇ ਬੜੇ ਚਾਅ ਨਾਲ ਸ਼ਿਕਾਰ ਖੇਡਣ ਚਲਿਆ ਗਿਆ। ਸ਼ਿਕਾਰ ਖੇਡਦਾ ਹੋਇਆ ਥੱਕ ਕੇ ਇੱਕ ਪਿੰਡ ਦੇ ਬਾਗ ਪਾਸ ਬੈਠ ਗਿਆ। ਇੱਧਰ ਸ੍ਰੀ ਗੁਰਦਿੱਤਾ ਜੀ ਵੀ ਉਸ ਦਿਨ ਸਵੇਰੇ ਹੀ ਮੀਰ ਸ਼ਿਕਾਰੀਆਂ ਨਾਲ ਨਵਾਂ ਬਾਜ ਲੈ ਕੇ ਸ਼ਿਕਾਰ ਖੇਡਣ ਚੜ੍ਹ ਪਏ। ਜੰਗਲ ਵਿੱਚ ਜਾ ਕੇ ਜਦੋਂ ਬਾਬਾ ਜੀ ਪੰਛੀਆਂ ਦਾ ਸ਼ਿਕਾਰ ਕਰਕੇ ਵਾਪਸ ਕਰਤਾਰਪੁਰ ਨੂੰ ਮੁੜੇ, ਛੋਟੇ ਮੀਰ ਪਾਸ ਇੱਕ ਪਾਣੀ ਦੀ ਝੀਲ ਵਿੱਚੋਂ ਇੱਕ ਸੁਰਖਾਬ ਨਿਕਲ ਕੇ ਉੱਡਿਆ। ਸ੍ਰੀ ਗੁਰਦਿੱਤਾ ਜੀ ਨੇ ਉਸ ਸੁਰਖਾਬ ਦੇ ਪਿੱਛੇ ਆਪਣਾ ਬਾਜ ਛੱਡ ਦਿੱਤਾ। ਸੁਰਖਾਬ ਦੇ ਪਿੱਛੇ ਛੁੱਟ ਕੇ ਬਾਜ ਜਿਉਂ ਉੱਡਿਆ, ਬਾਗ ਦੇ ਵਿੱਚ ਹੀ ਇੱਕ ਬਿਰਛ ਉੱਤੇ ਜਾ ਬੈਠਾ, ਜਿਸ ਹੇਠਾਂ ਅਸਮਾਨ ਖਾਨ ਨੇ ਡੇਰਾ ਕੀਤਾ ਹੋਇਆ ਸੀ। ਅਸਮਾਨ ਖਾਨ ਨੂੰ ਜਦੋਂ ਇਸ ਅਜੀਬ ਬਾਜ ਦਾ ਪਤਾ ਲੱਗਾ, ਉਹਨੇ ਆਪਣੇ ਸ਼ਿਕਾਰੀਆਂ ਨੂੰ ਆ ਕੇ ਜਿਵੇਂ ਕਿਵੇਂ ਕਰਕੇ ਉਹਨੂੰ ਫੜ ਕੇ ਘਰ ਲੈ ਆਂਦਾ। ਪੈਂਦੇ ਖਾਨ ਨੇ ਜਦੋਂ ਇਸ ਬਾਜ ਨੂੰ ਵੇਖਿਆ, ਉਹਨੇ ਆਖਿਆ, ਇਹ ਬਾਜ ਤਾਂ ਗੁਰੂ ਜੀ ਦਾ।
ਮੈਂ ਇਹਨੂੰ ਗੁਰੂ ਜੀ ਪਾਸ ਲੈ ਜਾਵਾਂਗਾ ਤੇ ਜਿਹੜੀ ਭੁੱਲ ਮੈਂ ਗੁਰੂ ਜੀ ਪਾਸ ਪੁਸ਼ਾਕ ਪਹਿਨ ਕੇ ਘੋੜੇ ਉੱਤੇ ਸਵਾਰ ਹੋ ਕੇ ਨਾ ਜਾਣ ਦੀ ਕੀਤੀ ਹੈ, ਉਹ ਬਖਸ਼ਵਾ ਲਵਾਂਗਾ। ਇਸ ਤਰ੍ਹਾਂ ਗੁਰੂ ਜੀ ਦੀ ਪ੍ਰਸੰਨਤਾ ਹੋ ਜਾਏਗੀ, ਮੇਰੀ ਰੋਜੀ ਰੋਟੀ ਬਣੀ ਰਹੇਗੀ। ਇਹ ਗੱਲ ਸੁਣ ਕੇ ਅਸਮਾਨ ਖਾਨ ਨੇ ਆਖਿਆ, ਤੁਸਾਂ ਟੁੱਕੜ ਖਾਣ ਵਾਸਤੇ ਕਿ ਹਿੰਦੂ ਪੀਰ ਦਾ ਨੌਕਰ ਬਣ ਕੇ ਆਪਣਾ ਈਮਾਨ ਹੀ ਗਵਾ ਲਿਆ, ਕੀ ਹੋਰ ਸਾਰੇ ਖਾਨ ਜਿਹੜੇ ਗੁਰੂ ਜੀ ਦੀ ਨੌਕਰੀ ਨਹੀਂ ਕਰਦੇ ਸਾਰੇ ਭੁੱਖੇ ਰਹਿੰਦੇ? ਤੁਸੀਂ ਚੁੱਪ ਕਰਕੇ ਬੈਠ ਜਾਓ, ਅਸੀਂ ਗੁਰਾਂ ਨੂੰ ਕੋਈ ਬਾਜ ਨਹੀਂ ਦੇਣਾ। ਜੇ ਗੁਰੂ ਸਾਡੇ ਪਾਸੋਂ ਬਾਜ ਲੈਣ ਵਾਸਤੇ ਸੈਨਾ ਭੇਜੇਗਾ, ਮੈਂ ਉਹਦੇ ਨਾਲ ਯੁੱਧ ਕਰਾਂਗਾ। ਜੇਕਰ ਬਹੁਤਾ ਤੰਗ ਕਰੇਗਾ, ਮੈਂ ਬਾਦਸ਼ਾਹ ਨੂੰ ਮਿਲ ਕੇ ਇਹ ਚਿੱਟਾ ਬਾਜ ਦੇ ਦਿਆਂਗਾ ਬਾਦਸ਼ਾਹ ਨੂੰ। ਇਹ ਉਸ ਨਾਲੋਂ ਵੀ ਚੰਗਾ ਜਿਹੜਾ ਗੁਰੂ ਜੀ ਨੇ ਬਾਦਸ਼ਾਹ ਦਾ ਚੁਰਾਇਆ ਸੀ। ਫਿਰ ਬਾਦਸ਼ਾਹ ਮੇਰੇ ਤੇ ਖੁਸ਼ ਹੋ ਜਾਵੇਗਾ। ਉਸਮਾਨ ਖਾਨ ਦੀ ਇਹ ਗੱਲ ਸੁਣ ਕੇ ਪੈਂਦੇ ਖਾਂ ਬੜਾ ਦੁਖੀ ਹੋਇਆ। ਹੁਣ ਉਹਦਾ ਕੋਈ ਵੱਸ ਨਾ ਚੱਲੇ, ਜਵਾਈ ਨੂੰ ਗੁੱਸੇ ਕਿਵੇਂ ਕਰੇ। ਇੰਨੇ ਨੂੰ ਗੁਰੂ ਜੀ ਦੇ ਮੀਰ ਸ਼ਿਕਾਰੀ ਵੀ ਬਾਜ ਲੱਭਦੇ ਹੋਏ ਆ ਗਏ। ਉਹਨਾਂ ਨੇ ਪੈਂਦੇ ਖਾਂ ਨੂੰ ਸੱਦ ਕੇ ਪੁੱਛਿਆ ਵੀ ਗੁਰੂ ਜੀ ਦਾ ਚਿੱਟਾ ਬਾਜ ਇੱਧਰ ਤਾਂ ਨਹੀਂ ਆ ਗਿਆ? ਪੈਂਦੇ ਖਾਂ ਨੇ ਆਪਣੀ ਇਸਤਰੀ ਅਤੇ ਜਵਾਈ ਦੇ ਡਰ ਤੋਂ ਕਹਿਤਾ, ਗੁਰੂ ਜੀ ਦਾ ਬਾਜ ਇੱਧਰ ਨਹੀਂ ਆਇਆ। ਫਿਰ ਉਹਨੇ ਸੋਚ ਸੱਚੇ ਹੋਣ ਵਾਸਤੇ ਪਿੰਡ ਵਿੱਚ ਵੀ ਡੋਂਡੀ ਪਟਵਾ ਦਿੱਤੀ ਕਿ ਜੇ ਕਿਸੇ ਨੇ ਗੁਰੂ ਦਾ ਬਾਜ ਵੇਖਿਆ ਹੋਵੇ, ਉਹ ਛੇਤੀ ਹੀ ਦੇ ਦੇਵੇ। ਦੋ ਘੜੀਆਂ ਪਿੱਛੋਂ ਪੈਂਦੇ ਖਾਂ ਨੇ ਗੁਰੂ ਜੀ ਦੇ ਸ਼ਿਕਾਰੀਆਂ ਨੂੰ ਆਖਿਆ, ਅਸੀਂ ਸਾਰੇ ਪਿੰਡ ਵਿੱਚ ਫਿਰ ਕੇ ਵੇਖਿਆ ਪਰ ਬਾਜ ਦਾ ਕੋਈ ਪਤਾ ਨਹੀਂ ਲੱਗਾ। ਮੀਰ ਸ਼ਿਕਾਰੀਆਂ ਨੇ ਵਾਪਸ ਕਰਤਾਰਪੁਰ ਆਣ ਕੇ ਬਾਬਾ ਗੁਰਦਿੱਤਾ ਜੀ ਨੂੰ ਦੱਸਿਆ ਵੀ ਕਿ ਸਾਨੂੰ ਬਾਜ ਦੀ ਦੱਸ ਪੈਂਦੇ ਖਾਂ ਦੇ ਘਰ ਪੈਂਦੀ ਹੈ, ਪਰ ਉਹ ਮੁੱਕਰ ਗਿਆ, ਬਾਜ ਇੱਧਰ ਨਹੀਂ ਆਇਆ। ਬਾਬਾ ਗੁਰਦਿੱਤਾ ਜੀ ਇਹ ਗੱਲ ਸੁਣ ਕੇ ਆਪਣੇ ਪਿਤਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪਾਸ ਗਏ, ਦੱਸਿਆ ਕਿ ਇਸ ਤਰ੍ਹਾਂ ਬਾਜ ਨੂੰ ਫੜ ਕੇ ਪੈਂਦੇ ਖਾਂ ਨੇ ਛੁਪਾ ਲਿਆ, ਸਾਨੂੰ ਵਾਪਸ ਕਰਨ ਤੋਂ ਮੁੱਕਰ ਗਿਆ। ਗੁਰੂ ਜੀ ਨੇ ਉਸੇ ਸਮੇਂ ਪੈਂਦੇ ਖਾਂ ਨੂੰ ਆਦਮੀ ਭੇਜ ਕੇ ਸੱਦ ਘੱਲਿਆ। ਜਦੋਂ ਪੈਂਦੇ ਖਾਂ ਆਇਆ ਤਾਂ ਗੁਰੂ ਜੀ ਨੇ ਪੁੱਛਿਆ ਕਿ ਤੂੰ ਸਾਡੇ ਹੁਕਮ ਦੀ ਪਾਲਣਾ ਕਿਉਂ ਨਹੀਂ ਕੀਤੀ? ਅਸਾਂ ਤੈਨੂੰ ਆਖਿਆ ਸੀ ਜਦੋਂ ਵੀ ਤੂੰ ਸਾਡੇ ਪਾਸ ਆਵੇਂ ਤਦੋਂ ਪੁਸ਼ਾਕਾ ਤਲਵਾਰ ਪਹਿਨ ਕੇ ਆਇਆ ਕਰੀਂ। ਪੈਂਦੇ ਖਾਂ ਨੇ ਆਖਿਆ, ਮਹਾਰਾਜ, ਮੈਂ ਆਪ ਜੀ ਦੇ ਸੱਦੇ ਅਨੁਸਾਰ ਛੇਤੀ ਕਰਕੇ ਪੁਸ਼ਾਕ ਨਹੀਂ ਪਹਿਨ ਸਕਿਆ, ਛੇਤੀ ਛੇਤੀ ਆ ਗਿਆ। ਗੁਰੂ ਜੀ ਨੇ ਆਖਿਆ, ਚੰਗਾ ਜਾਓ, ਪਿਛਲੇ ਪਹਿਰ ਪੁਸ਼ਾਕਾ ਪਹਿਨ ਕੇ ਆਉਣਾ। ਇਹ ਹੁਕਮ ਸੁਣ ਕੇ ਪੈਂਦੇ ਖਾਂ ਚਲਿਆ ਗਿਆ, ਪਰ ਪਿਛਲੇ ਪਹਿਰ ਪਰਤ ਕੇ ਗੁਰੂ ਜੀ ਪਾਸ ਨਾ ਆਇਆ। ਦੂਜੇ ਦਿਨ ਗੁਰੂ ਜੀ ਨੇ ਫੇਰ ਸੇਵਾਦਾਰ ਭੇਜਿਆ ਕਿ ਪੁਸ਼ਾਕਾਂ ਪਹਿਨ ਕੇ ਛੇਤੀ ਆਓ, ਪਰ ਜਦੋਂ ਪੈਂਦੇ ਖਾਂ ਫੇਰ ਬਿਨਾਂ ਪੁਸ਼ਾਕੇ ਪਹਿਨੇ ਆ ਗਿਆ ਤਾਂ ਗੁਰੂ ਜੀ ਨੇ ਪੁੱਛਿਆ ਵੀ ਅੱਜ ਫੇਰ ਪੁਸ਼ਾਕਾਂ ਕਿਉਂ ਨਹੀਂ ਪਹਿਨ ਕੇ ਆਇਆ? ਪੈਂਦੇ ਖਾਂ ਨੇ ਆਖਿਆ, ਮੈਂ ਆਪ ਜੀ ਦੇ ਸੇਵਾਦਾਰ ਨਾਲ ਸ਼ੀਘਰ ਹੀ ਉੱਠ ਕੇ ਆ ਗਿਆ, ਇਸ ਕਰਕੇ ਪੁਸ਼ਾਕ ਪਹਿਨਣ ਦਾ ਸਮਾਂ ਨਹੀਂ ਮਿਲਿਆ। ਜਦੋਂ ਫੇਰ ਆਵਾਂਗਾ ਤਾਂ ਪੁਸ਼ਾਕ ਪਹਿਨ ਕੇ ਆਵਾਂਗਾ, ਪਰ ਜੇਕਰ ਹੁਣ ਨਹੀਂ ਪਹਿਨ ਸਕਿਆ ਤਾਂ ਕਿਹੜਾ ਕੋਈ ਤੁਹਾਡਾ ਕੰਮ ਵਿਗੜ ਗਿਆ? ਫਿਰ ਗੁਰੂ ਜੀ ਆਂਦੇ, ਸਾਡੇ ਮੀਰ ਸ਼ਿਕਾਰੀ ਕਹਿੰਦੇ ਨੇ ਕਿ ਬਾਜ ਸਾਡਾ ਉੱਡ ਕੇ ਤੇਰੇ ਪਿੰਡ ਵਿੱਚ ਗਿਆ। ਪੈਂਦੇ ਖਾਂ ਨੇ ਆਖਿਆ, ਤੁਹਾਡੇ ਮੀਰ ਸ਼ਿਕਾਰੀਆਂ ਦੇ ਸਾਹਮਣੇ ਹੀ ਸਾਡੇ ਪਿੰਡ ਵਿੱਚ ਡੋਂਡੀ ਪਟਵਾ ਕੇ ਪੁੱਛਿਆ ਸੀ, ਪਰ ਕਿਸੇ ਪਾਸੋਂ ਬਾਜ ਨਹੀਂ ਸੀ ਮਿਲਿਆ। ਜੇ ਪਿੰਡ ਵਿੱਚੋਂ ਬਾਜ ਨਹੀਂ ਲੱਭਾ ਤਾਂ ਮੈਂ ਕੀ ਕਰ ਸਕਦਾ, ਕਿਤੇ ਦੂਰ ਉੱਡ ਗਿਆ ਹੋਵੇਗਾ। ਗੁਰੂ ਜੀ ਆਖਿਆ, ਤੂੰ ਆਪਣੇ ਘਰ ਜਾ ਕੇ ਵੀ ਚੰਗੀ ਤਰ੍ਹਾਂ ਵੇਖ, ਜੇ ਤੂੰ ਸੱਚ ਸੱਚ ਦੱਸ ਦੇਵੇਂਗਾ ਅਸੀਂ ਤੈਨੂੰ ਮਾਫ ਕਰ ਦਿਆਂਗੇ, ਬਾਜ ਤੇਰੇ ਪਿੰਡ ਵਿੱਚ। ਗੁਰੂ ਜੀ ਦਾ ਬਚਨ ਸੁਣ ਕੇ ਪੈਂਦੇ ਖਾਂ ਕੁਝ ਆਕੜ ਕੇ ਬੋਲਿਆ ਕਿ ਤੁਸੀਂ ਕਿਸੇ ਦੇ ਕਹਿਣ ਕਰਕੇ ਮੇਰੇ ਤੇ ਸ਼ੱਕ ਕਰਦੇ ਹੋ, ਬਾਜ ਕਿਸੇ ਹੋਰ ਪਾਸੇ ਉੱਡ ਗਿਆ ਹੋਵੇਗਾ, ਮੈਂ ਤੁਹਾਡੀ ਕਿਸੇ ਚੀਜ਼ ਨੂੰ ਲੁਕਾ ਕੇ ਕਿਸ ਤਰ੍ਹਾਂ ਰੱਖ ਸਕਦਾ? ਗੁਰੂ ਜੀ ਨੇ ਫੇਰ ਆਖਿਆ, ਤੂੰ ਗੁਰੂ ਘਰ ਦਾ ਸੇਵਕ ਹੈ, ਤੈਨੂੰ ਵਲ ਛਲ ਕਰਨੇ ਚੰਗੇ ਨਹੀਂ। ਇਸ ਗੱਲ ਨਾਲ ਗੁੱਸੇ ਨਾਲ ਲਾਲ ਮੂੰਹ ਕਰਕੇ ਬੋਲਿਆ, ਤੁਸੀਂ ਮੀਰ ਸ਼ਿਕਾਰੀਆਂ ਦੇ ਝੂਠ ਕਹਿਣ ਤੇ ਮੈਨੂੰ ਤੋਹਮਤ ਲਾਉਂਦੇ ਹੋ, ਇਹ ਤੁਹਾਡੇ ਵਾਸਤੇ ਚੰਗੀ ਗੱਲ ਨਹੀਂ। ਮੈਨੂੰ ਤੁਹਾਡੇ ਚਰਨਾਂ ਦੀ ਸਹੁੰ ਜੇ ਮੈਂ ਝੂਠ ਬੋਲਾਂ। ਪੈਂਦੇ ਖਾਂ ਦੀ ਇਹ ਗੁੱਸੇ ਵਾਲੀ ਗੱਲ ਅਤੇ ਆਪਣੇ ਚਰਨਾਂ ਦੀ ਸਹੁੰ ਸੁਣ ਕੇ ਗੁਰੂ ਜੀ ਨੇ ਭਾਈ ਬਿਧੀ ਚੰਦ ਨੂੰ ਆਖਿਆ ਕਿ ਤੂੰ ਦੁਪਹਿਰ ਸਮੇਂ ਦੇ ਘਰ ਜਾ ਕੇ ਚੁੱਪ ਕੀਤੇ ਹੀ ਬਾਜ ਲੈ ਕੇ ਆ ਜਾ, ਸਭ ਕੁਝ ਇਹਦੇ ਘਰ ਹੈ, ਇਹ ਗੱਲ ਮੰਨਦਾ ਨਹੀਂ। ਇਸ ਤਰ੍ਹਾਂ ਪੈਂਦੇ ਖਾਂ ਵਾਪਸ ਘਰ ਆ ਗਿਆ। ਬਿਧੀ ਚੰਦ ਨੂੰ ਮਹਾਰਾਜ ਜੀ ਨੇ ਹੁਕਮ ਕਰਤਾ ਵੀ ਜਾ ਕੇ ਇਹਦੇ ਘਰੋਂ ਬਾਜ ਲੈ ਕੇ ਆਓ, ਤੇ ਬਿਧੀ ਚੰਦ ਉਹਦੇ ਘਰ ਚੁੱਪ ਕੀਤਾ ਛੋਟੇ ਮੀਰ ਪੈਂਦੇ ਖਾਂ ਦੇ ਘਰ ਪਹੁੰਚ ਗਿਆ। ਹੋਰ ਕੋਈ ਘਰ ਨਹੀਂ ਸੀ। ਗਰਮੀਆਂ ਦੀ ਦੁਪਹਿਰ ਸਮੇਂ ਉਸਮਾਨ ਖਾਂ ਆਪਣੇ ਚੁਬਾਰੇ ਵਿੱਚ ਘੂਕ ਸੁੱਤਾ ਹੋਇਆ ਸੀ। ਗੁਰੂ ਕਾ ਬਾਜ ਉਹਨੇ ਇੱਕ ਅੱਡੇ ਉੱਤੇ ਬੱਧਾ ਹੋਇਆ ਸੀ ਅਤੇ ਪੁਸ਼ਾਕਾਂ, ਤਲਵਾਰ, ਚੀਰਾ ਕਿੱਲੀ ਨਾਲ ਟੰਗੇ ਹੋਏ ਸਨ। ਬਿਧੀ ਚੰਦ ਨੇ ਝਟਪਟ ਸਾਰੀਆਂ ਚੀਜ਼ਾਂ ਸਾਂਭ ਲਈਆਂ, ਬੜੇ ਆਰਾਮ ਨਾਲ ਲੈ ਕੇ ਗੁਰੂ ਜੀ ਪਾਸ ਪਹੁੰਚ ਗਿਆ। ਪੈਂਦੇ ਖਾਂ ਉਸੇ ਸਮੇਂ ਗੁਰੂ ਜੀ ਪਾਸ ਹੀ ਸੀ। ਗੁਰੂ ਜੀ ਨੇ ਉਹਨੂੰ ਚੀਜ਼ਾਂ ਵਿਖਾ ਕੇ ਪੁੱਛਿਆ, ਹੁਣ ਦੱਸ ਇਹ ਕਿੱਥੋਂ ਆਈਆਂ ਨੇ? ਤੈਨੂੰ ਬਾਰ-ਬਾਰ ਸਮਝਾ ਰਹੇ ਸੀ ਝੂਠ ਨਾ ਬੋਲ, ਪਰ ਤੂੰ ਸਾਡਾ ਆਖਿਆ ਨਹੀਂ ਮੰਨਿਆ, ਤੂੰ ਨਮਕ ਹਰਾਮ ਹੈ, ਤੈਨੂੰ ਧ੍ਰਿਗ ਹੈ। ਗੁਰੂ ਜੀ ਦੇ ਗੁੱਸੇ ਵਾਲੇ ਬਚਨ ਸੁਣ ਕੇ ਪੈਂਦੇ ਖਾਂ ਨੇ ਆਖਿਆ, ਤੁਸੀਂ ਮੈਨੂੰ ਨੱਕਾ ਬੁਰਾ ਭਲਾ ਕਹਿੰਦੇ ਹੋ, ਬਾਜ ਤੁਸੀਂ ਆਪਣੇ ਘਰ ਹੀ ਰੱਖਿਆ ਹੋਣਾ, ਅਤੇ ਹੁਣ ਘਰੋਂ ਕੱਢ ਕੇ ਮੇਰੇ ਸਾਹਮਣੇ ਲੈ ਆਂਦਾ, ਇਹ ਸਾਰੀ ਚਲਾਕੀ ਬਿਧੀ ਚੰਦ ਦੀ ਹੈ। ਗੁਰੂ ਜੀ ਨੇ ਸਿੱਖਾਂ ਯੋਧਿਆਂ ਨੂੰ ਆਖਿਆ, ਪਹਿਲਾਂ ਇਹਨੇ ਗੁਰੂ ਨਾਨਕ ਦੇਵ ਜੀ ਦੀ ਝੂਠੀ ਸਹੁੰ ਖਾਧੀ, ਹੁਣ ਫਿਰ ਵੀ ਝੂਠ ਬੋਲ ਰਿਹਾ, ਇਸ ਕਰਕੇ ਹੁਣ ਇਹ ਸਾਡੇ ਪਾਸ ਰਹਿਣ ਦੇ ਯੋਗ ਨਹੀਂ। ਇਸ ਗਿੱਧੀ ਨਮਕ ਹਰਾਮ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਿਓ। ਗੁਰੂ ਜੀ ਦਾ ਹੁਕਮ ਸੁਣ ਕੇ ਸਿੱਖ ਸੂਰਮਿਆਂ ਨੇ ਧੱਕੇ ਮੁੱਕੀਆਂ ਮਾਰ ਕੇ ਪੈਂਦੇ ਖਾਂ ਨੂੰ ਦਰਬਾਰ ਵਿੱਚੋਂ ਬਾਹਰ ਕੱਢ ਦਿੱਤਾ। ਧੱਕੇ ਖਾ ਕੇ ਬਾਹਰ ਨਿਕਲ ਕੇ ਪੈਂਦੇ ਖਾਂ ਨੇ ਗੁਰੂ ਜੀ ਨੂੰ ਆਖਿਆ ਵੀ ਮੈਂ ਇਹਦਾ ਬਦਲਾ ਤੁਹਾਡੇ ਪਾਸੋਂ ਲੈ ਕੇ ਛੱਡਾਂਗਾ, ਬਾਦਸ਼ਾਹ ਸ਼ਾਹਜਹਾਨ ਨੂੰ ਮਿਲ ਕੇ ਸਭ ਕੁਝ ਦੱਸਾਂਗਾ, ਫੌਜ ਚੜ੍ਹਾ ਕੇ ਤੁਹਾਨੂੰ ਫੜਾ ਦਿਆਂਗਾ। ਗੁਰੂ ਜੀ ਆਖਿਆ, ਜਿਸ ਤਰ੍ਹਾਂ ਤੇਰੀ ਮਰਜ਼ੀ ਹੈ ਕਰ ਲੈਣਾ, ਅਸੀਂ ਤੇਰੇ ਕਹਿਣ ਨਾਲ ਡਰਦੇ ਨਹੀਂ, ਤੂੰ ਆਪਣੀ ਕਰਨੀ ਦਾ ਫਲ ਪਾਇਆ। ਇਸ ਤਰ੍ਹਾਂ ਪੈਂਦੇ ਖਾਂ ਧੱਕੇ ਮੁੱਕੀਆਂ ਖਾ ਕੇ ਵਾਪਸ ਆਪਣੇ ਘਰ ਆ ਗਿਆ ਤੇ ਮਹਾਰਾਜ ਜੀ ਨੇ ਸੰਗਤਾਂ ਨੂੰ ਉਪਦੇਸ਼ ਕੀਤਾ, ਧਰਮ ਦੀ ਕਿਰਤ ਕਰਨੀ ਹੈ, ਨਾਮ ਜਪਣਾ, ਵੰਡ ਛਕਣਾ, ਜ਼ੁਲਮ ਤੋਂ ਡਰਨਾ ਨਹੀਂ। ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਵੀ ਪਾਪ ਹੈ। ਇਸ ਤਰ੍ਹਾਂ ਮਹਾਰਾਜ ਜੀ ਸੰਗਤਾਂ ਨੂੰ ਉਪਦੇਸ਼ ਕਰਦੇ ਨੇ। ਬੋਲਣਾ ਜੀ ਸਤਿਨਾਮ ਸ਼੍ਰੀ ਵਾਹਿਗੁਰੂ। ਅੱਜ ਦੇ ਸ਼ਬਦ ਵਿੱਚ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਸਤਿਗੁਰ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।